ਮੈਂ ਮੂਸੇ ਵਾਲੇ ਦੀ ਬੇਇੱਜ਼ਤੀ ਨਹੀਂ ਸੀ ਕੀਤੀ, ਮੈਂ ਉਹਦੀ ਪ੍ਰਮੋਸ਼ਨ ਕੀਤੀ ਸੀ। ਉਹ ਵੀਡੀਓ ਮੇਰੇ ਤੋਂ ਚਾਣ ਚੱਕ 'ਚ ਗਲਤ ਬਣੀ, ਮੈਂ ਵੀਡੀਓ ਕੱਟ ਦਿੱਤੀ। ਕਿਤੇ ਨਾ ਕਿਤੇ ਲੱਗਾ ਵੀ ਉਹ ਵੀਡੀਓ ਗਲਤ ਬਣੀ ਆ, ਕਿਉਂਕਿ ਮੈਂ ਉਹਨੂੰ ਫੋਲੋ ਕਰਦਾ ਸੀ, ਉਹਨੂੰ ਸੁਣਦਾ ਸੀ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ ਔਰ ਨਮਸਕਾਰ। ਮੈਂ ਹਾਂ ਤੁਹਾਡਾ ਹੋਸਟ Chacha Sinri. ਦੋਸਤੋ, ਕੁਝ ਦਿਨ ਪਹਿਲਾਂ ਆਪਾਂ gopi Longia ਦੀ ਇੱਕ ਵੀਡੀਓ ਦੇਖੀ ਸੀ, ਜਿਸ ਵਿੱਚ ਉਹ Sidhu Moose Wala ਦੇ ਨਵੇਂ ਗਾਣੇ Old Skool ਦਾ ਮਜ਼ਾਕ ਉਡਾ ਰਿਹਾ ਸੀ ਅਤੇ ਇਸ ਗਾਣੇ ਨੂੰ ਪੁਰਾਣੀ ਟੀ ਕਹਿ ਰਿਹਾ ਸੀ ਅਤੇ ਲੋਕਾਂ ਨੇ ਇਸ ਦੀ ਉਹ ਵੀਡੀਓ ਇੰਨੀ ਵਾਇਰਲ ਕਰ ਦਿੱਤੀ ਸੀ ਕਿ gopi Longia ਨੂੰ ਬਹੁਤ ਹੇਟ ਮਿਲਣ ਲੱਗ ਗਈ ਸੀ ਅਤੇ ਕਈ ਲੋਕਾਂ ਨੇ ਤਾਂ ਇਸ ਵੀਡੀਓ ਨੂੰ Babbu Maan ਨਾਲ ਵੀ ਜੋੜ ਦਿੱਤਾ ਸੀ। ਅਤੇ ਹੁਣ gopi Longia ਨੇ ਇੱਕ ਹੋਰ ਵੀਡੀਓ ਅਪਲੋਡ ਕੀਤੀ ਹੈ ਅਤੇ ਉਸਨੇ ਕਿਹਾ ਹੈ ਕਿ ਉਹ Sidhu Moose Wala ਦਾ ਮਜ਼ਾਕ ਨਹੀਂ ਉਡਾ ਰਿਹਾ ਸੀ, ਸਿਰਫ ਉਸ ਦੀ ਪ੍ਰਮੋਸ਼ਨ ਕਰ ਰਿਹਾ ਸੀ। ਅਤੇ ਉਸਨੇ Babbu Maan ਬਾਰੇ ਹੋਰ ਕੀ ਕਿਹਾ, ਤੁਸੀਂ ਆਪ ਹੀ ਦੇਖੋ ਇਸ ਵੀਡੀਓ ਵਿੱਚ।
ਮੈਂ ਮੂਸੇ ਵਾਲੇ ਦੀ ਬੇਇੱਜ਼ਤੀ ਨਹੀਂ ਸੀ ਕੀਤੀ, ਮੈਂ ਉਹਦੀ ਪ੍ਰਮੋਸ਼ਨ ਕੀਤੀ ਸੀ। ਉਹ ਵੀਡੀਓ ਮੇਰੇ ਤੋਂ ਚਾਣ ਚੱਕ 'ਚ ਗਲਤ ਬਣੀ, ਮੈਂ ਵੀਡੀਓ ਕੱਟ ਦਿੱਤੀ। ਕਿਤੇ ਨਾ ਕਿਤੇ ਲੱਗਾ ਵੀ ਉਹ ਵੀਡੀਓ ਗਲਤ ਬਣੀ ਆ, ਕਿਉਂਕਿ ਮੈਂ ਉਹਨੂੰ ਫੋਲੋ ਕਰਦਾ ਸੀ, ਉਹਨੂੰ ਸੁਣਦਾ ਸੀ। ਮੈਂ ਇੰਨਾ ਨਹੀਂ ਗਿਰ ਚੁੱਕਾ ਵੀ ਮੈਂ ਕਿਸੇ ਨੂੰ ਗਲਤ ਬੋਲਾਂ। ਮੇਰੇ ਕਹਿੰਦੇ ਕਹਿੰਦੇ ਉਹ ਵੀਡੀਓ ਵਾਇਰਲ ਕੀਤੀ, ਉਹ ਤਾਂ ਕੀਤੀ ਕੀਤੀ, ਮੇਰੇ ਹੇਟਰਾਂ ਨੇ ਹੋਰ ਕੰਮ ਬਹੁਤ ਵਧੀਆ ਕੀਤਾ। ਮੇਰੀ ਵੀਡੀਓ ਤੇ ਗਲਤ ਐਡੀਟਿੰਗਾਂ ਕਰਕੇ ਮੈਨੂੰ ਮਾਨ ਸਾਹਿਬ ਮੂਹਰੇ ਵੀ ਵਿਲਨ ਬਣਾ ਕੇ ਖੜਾ ਕਰ ਦਿੱਤਾ। ਕਿਉਂ? ਜਿਹਨੂੰ ਮੈਂ ਬਚਪਨ ਤੋਂ ਸੁਣਦਾ ਸੀ। ਮੈਂ ਬਹੁਤ ਰਿਸਪੈਕਟ ਕਰਦਾ ਮਾਨ ਸਾਹਿਬ ਦੀ, ਤੇ ਇਹ ਤਾਂ ਕੀਤਾ ਹੀ ਕੀਤਾ। ਜੇ ਮੈਂ ਕਿਸੇ ਨੂੰ ਗਾਲਾਂ ਕੱਢ ਕੇ ਹਿੱਟ ਹੋਣਾ ਹੁੰਦਾ ਨਾ, ਪੰਜ ਸਾਲ ਪਹਿਲਾਂ ਹੀ ਪੰਜਾਬੀ ਇੰਡਸਟਰੀ ਦਾ ਬਾਪ ਬਣ ਕੇ ਬੈਠਾ ਹੁੰਦਾ। ਮੈਂ ਗਰੀਬੀ 'ਚ ਉੱਠਿਆ, ਮੈਂ ਚੰਗੇ ਮਾੜੇ ਦੀ ਪਛਾਣ ਆ। ਜੇ ਤੁਸੀਂ ਸੁਣਦੇ ਆ ਵੀ ਇਹ ਗਰੀਬ ਜਿਹਾ ਫੇਮਸ ਬਹੁਤ ਆ, ਇਹਨੂੰ ਗਾਲਾਂ ਕੱਢ ਕੇ ਅਸੀਂ ਹਿੱਟ ਹੋ ਜਾਂਦੇ ਆ। ਜਿੰਨ ਜਿੰਨ ਵੀਡੀਓ ਪਾਈ ਆ ਨਾ, ਮੇਰਾ ਕੱਲਾ ਕੱਲਾ ਬੰਦਾ ਮੇਰੇ ਟਾਰਗੇਟ ਤੇ ਆ। ਜਿਹੜਾ ਨਵਾਂ ਵੀਡੀਓ ਪਾਊਗਾ, ਆਪਣੀ ਸੋਚ ਸਮਝ ਕੇ ਮੇਰੇ ਵਿਰੋਧ 'ਚ ਵੀਡੀਓ।
ਸੋ ਦੋਸਤੋ, ਇਨਸਾਨ ਗਲਤੀਆਂ ਦਾ ਪੁਤਲਾ ਹੁੰਦਾ ਹੈ, ਲੋਕਾਂ ਨੂੰ ਵੀ ਇਸ ਨੂੰ ਮਾਫ ਕਰ ਦੇਣਾ ਚਾਹੀਦਾ ਹੈ। ਅਤੇ ਜੇਕਰ ਤੁਸੀਂ ਵੀ ਸਿੱਧੂ ਅਤੇ Babbu Maan ਨੂੰ ਸਪੋਰਟ ਕਰਦੇ ਹੋ ਤਾਂ ਕਮੈਂਟਾਂ ਵਿੱਚ ਉਹਨਾਂ ਦਾ ਨਾਮ ਜ਼ਰੂਰ ਲਿਖ ਦਿਓ ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਇੱਦਾਂ ਦੀ ਹੋਰਨਾਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।